ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗੱਬਣ ਵੱਛੀਆਂ ਨੇ ਬਾਈ, ਇੱਕ ਹੀਪਰ ਵੱਛੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਠੀਕ ਹੈ, ਠੀਕ ਹੈ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂ, ਵਧੀਆ ਵਧੀਆ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਨਾਮ ਹੈ ਸਾਹਿਲ ਜੀ। ਤੇ ਸਾਡੇ ਡੈਰੀ ਦੇ ਨਾਮ ਹੀ ਹੈ ਤੰਗੜ ਡੇਅਰੀ ਫਾਰਮ, ਪਿੰਡ ਦਿਆਲਪੁਰਾ ਮਿਰਜ਼ਾ।
ਠੀਕ ਹੈ ਜੀ।
ਤੇ ਜ਼ਿਲ੍ਹਾ ਬਠਿੰਡਾ ਪੈਂਦਾ, ਤਹਿਸੀਲ ਰਾਮਪੁਰਾ ਫੂਲ ਪੈਂਦੀ।
ਠੀਕ ਹੈ, ਨੇੜੇ ਪਿੰਡ ਬਾਈ?
ਇੱਕ ਤਾਂ ਗੁੰਮਟੀ ਹੈ ਜੀ ਇੱਥੇ, ਭਾਈ ਰੂਪਾ ਇਧਰਲੇ ਪਾਸੇ ਆ ਜਾਂਦਾ ਜੀ, ਕਲਿਆਣ, ਨਥਾਣਾ, ਇਧਰ ਸੇਲਵਰਾ, ਤੌਲੋਕੇ।
ਮੋਬਾਈਲ ਨੰਬਰ ਬੋਲ ਦਿਓ।
9915433763। ਇੱਕ ਹੋਰ ਨੰਬਰ ਹੈ 99515 55748।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ, ਜ਼ਿਆਦਾ ਵੱਛੀਆਂ ਤੇ ਕੰਮ ਕਰਦੇ ਆ?
ਨਹੀਂ ਨਹੀਂ, ਗਾਈਆਂ ਤੇ ਵੀ ਕਰਦੇ ਆ ਜੀ।
ਅੱਛਾ।
ਤੇ ਅਸੀਂ ਜ਼ਿਆਦਾਤਰ ਮੰਨ ਲਓ ਕਿ ਅਸੀਂ ਨਾ ਥੋੜਾ ਸਾਡਾ ਗੈਪ ਪੈ ਗਿਆ ਸੀਗਾ।
ਅੱਛਾ।
ਤੇ ਥੋੜਾ ਕੋਈ ਮਤਲਬ ਪਰਸਨਲ ਇਸ਼ੂਜ਼ ਹੁੰਦੇ ਨੇਗੇ, ਤਾਂ ਕਰਕੇ ਸਾਡਾ ਵੀਡੀਓ ਘੱਟ ਆਈਆਂ ਸੀ, ਤਾਂ ਕਰਕੇ ਸਾਡੇ ਕੋਲ ਹੀਫਰ ਸੀਗਾ, ਤਾਂ ਕਰਕੇ ਹੁਣ ਗਾਈਆਂ ਵੀ ਸਾਡੇ ਕੋਲ ਹੁੰਦੀਆਂ ਨੇ।
ਹੂੰ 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 ਠੀਕ ਆ ਬਾਈ। ਠੀਕ ਆ, ਸਾਰੇ ਤਰ੍ਹਾਂ ਦੀਆਂ ਗਾਵਾਂ ਹੁੰਦੀਆਂ, ਛੋਟੇ ਤੋਂ ਭਾਅ ਲੈ ਕੇ ਵੱਡੇ ਭਾਅ ਤੱਕ।
ਹਾਂਜੀ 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 ਹਾਂਜੀ। ਵੱਡੇ ਭਾਅ ਤੱਕ ਜੀ ਬਾਤ।
ਬਹੁਤ ਠੀਕ ਆ ਬਾਈ।
ਹਾਂਜੀ।
ਵੀਰੇ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ ਇਹਦੀ?
ਇਹ ਦੋਂਦੀ ਹੈ ਜੀ ਮੂੰਹ।
ਦੋਂਦੀ ਆ ਮੈਂ।
ਹਾਂਜੀ।
ਠੀਕ ਆ ਬਾਈ, ਕਿਹੜੇ ਟੀਕੇ ਦੀ ਆ?
ਵੀਰੇ ਆਪਾਂ ਐਵੇਂ ਝੂਠ ਬਾਰੇ ਕੁਛ ਨਹੀਂ ਪਤਾ ਵੀਰੇ ਆਪਾਂ ਨੂੰ ਇਹਨੂੰ, ਜਿਹੜੀ ਦਾ ਪਤਾ ਉਹ ਦੱਸਾਂਗੇ ਆਪਾਂ ਜੀ।
ਠੀਕ ਆ ਬਾਈ। ਓਕੇ ਬਾਈ, ਮਾਂ ਦਾ ਦੁੱਧ ਬਾਈ?
ਮਾਂ ਦੁੱਧ ਵੀਰੇ ਆਪਾਂ ਨੂੰ, ਮੈਂ ਤੁਹਾਨੂੰ ਕਹਿੰਦਾ ਆਪਾਂ ਤਾਂ ਖਰੀਦੀ ਆ, ਤੇ ਆਪਾਂ ਨੂੰ ਇਹਦੇ ਬਾਰੇ ਇੰਨੀ ਡਿਟੇਲ ਨਹੀਂ ਹੈਗੀ, ਠੀਕ ਹੈ।
ਠੀਕ ਆ। ਹੂੰ
ਆਪਾਂ ਨੂੰ ਜਿਹੜੀ ਪਤਾ ਵੀ ਇਹ ਵੱਛੀ ਆ।
ਠੀਕ ਆ ਬਾਈ।
ਹਾਂ, ਆਪਾਂ ਕੋਈ ਝੂਠ ਬੋਲ ਕੇ ਨਹੀਂ ਬੋਲਣੀ, ਕਿਉਂਕਿ ਦੇਖੋ ਅਸੀਂ ਸਾਡਾ ਜੀ ਅਸੀਂ ਬਾਹਰ ਵੀ ਮਾਲ ਐਨੀਮਲ ਵੇਚਦੇ ਆ, ਠੀਕ ਹੈ, ਬਾਹਰ ਸਟੇਟਾਂ ਦੇ ਵਿੱਚ ਹੀ ਜਾਂਦਾ ਕੋਈ ਕਸਟਮਰ, ਕਿਉਂਕਿ ਆਪਾਂ ਨਾਲ ਜੋੜਨੇ ਆ ਨਾ ਕਿ ਵਿਗਾੜਨੇ ਆ।
ਹੂੰ ਠੀਕ ਆ ਬਾਈ। ਹੂੰ ਸਹੀ ਗੱਲ ਆ ਬਾਈ।
ਹਾਂ, ਸੱਚੀ ਗੱਲ ਦੱਸ ਕੇ ਦੇ ਦਾਂਗੇ ਭਾਈ, ਅਗਲੇ ਨੂੰ ਸੱਚੀ ਲੱਗੂ, ਜਿਹੜੀ ਨੂੰ ਆਪਣੇ ਲੱਗੂਗੀ ਉਹ ਲੈ ਲੂਗਾ ਆਪਣੇ।
ਹੂੰ ਸਹੀ ਗੱਲ ਆ ਬਾਈ।
ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹੂੰ।
ਕੱਦ ਚੰਗਾ, ਟੀਕੇ ਦੇ ਤਕਰੀਬਨ ਕਾਬਲ, ਰੰਗ ਰੂਪ ਬਹੁਤ ਚੰਗਾ, ਸਨੱਖਪੁਣਾ ਵੱਛੀ ਦੇ ਵਿੱਚ ਬਹੁਤ ਆ ਬਾਈ। ਤੋਰਾ ਤਾਰਾ ਦੇਖੋ, ਰਾਜੀ ਰੂਜੀ ਫੁੱਲ ਆ, ਕੱਦ ਵੱਡਾ ਹੀ ਲੈ ਕੇ ਜਾਓ, ਛੋਟਾ ਨਹੀਂ ਜਾਂਦਾ ਹਨਾ।
ਹਾਂਜੀ ਹਾਂਜੀ ਬਾਈ।
ਕਿਉਂ ਹੁਣੇ ਕੱਦ ਵੱਛੀ ਦਾ ਬਹੁਤ ਚੰਗਾ ਹੈਗਾ, ਝੋਲੀ ਝਾਲੀ ਕਮਾਲ ਦੀ ਆ ਬਈ। ਫੇਸ ਦੇਖੋ, ਫੇਸ ਬੜਾ ਚੰਗਾ ਕਰਮ ਵਾਲੀ ਦਾ, ਚੰਗੀ ਆ, ਸਾਫ ਸੁਥਰੀ ਵੱਛੀ ਆ ਬਈ, ਰੰਗ ਰੂਪ ਬਹੁਤ ਚੰਗਾ, ਝੋਲੀ ਕਮਾਲ ਦੀ ਆ, ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਕੱਲਾ ਕੱਲਾ ਥਣ ਆ, ਵਾਲ ਵੂਲ ਪੂਰੇ ਆ ਬਈ ਝੋਲੀ ਤੇ। ਲੈ ਕਿਆ ਬਾਤ ਆ, ਝੋਲੀ ਬਹੁਤ ਚੰਗੀ ਆ ਹਨਾ।
ਹਾਂਜੀ ਲੋ ਜੀ। ਹਾਂ ਬਾਈ ਹਾਂ, ਆਹ ਦੇਖੋ ਬਾਈ, ਮੁੱਲ ਨਹੀਂ ਆਪਾਂ ਕਰਦੇ, ਬਸ ਲੈਣ ਦੇਣੀ ਆ।
ਤੇ ਕੀ ਮੁੱਲ ਆ ਬਈ ਜਾਇਜ਼ ਜਾਇਜ਼?
ਪਹਿਲੀ ਵੀਡੀਓ ਆਪਣੀ ਇਸ ਚੈਨਲ ਤੇ 15,000 ਰੁਪਏ ਦੇਣੀ ਆ, ਮਾੜਾ ਮੋਟਾ ਹੀ ਕਰਾਂਗੇ, ਬਸ ਤੁਹਾਨੂੰ ਹੀ ਪਤਾ ਮਾਰਕੀਟ ਰੇਟ ਦੇ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਨੈਗੋਸ਼ੀਏਟਡ ਰੇਟ ਆ।
ਠੀਕ ਆ, ਠੀਕ ਆ, ਮਾਨਤਾਨ ਹੋ ਜੂ ਜਮਾ ਜਾਇਜ਼ ਮੁੱਲ ਆ ਬਾਈ, 15,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ।
ਸਾਰੇ ਐਨੀਮਲ, ਤਿੰਨ ਐਨੀਮਲ, ਤਿੰਨਾਂ ਦੇ ਆਪਾਂ ਇਹੋ ਜਿਹਾ ਮੁੱਲ ਰੱਖਾਂਗੇ।
ਬਹੁਤ ਠੀਕ ਆ ਬਾਈ।
ਹਾਂ,
ਦੋ ਨੰਬਰ ਦੇ ਵੱਛੀ, ਕਿੰਨੀ ਉਮਰ ਹੈ ਇਹਦੀ?
ਇਹਦੀ ਬਾਈ ਮਤਲਬ ਸ਼ਾਇਦ ਦੋਂਦੀ ਹੋ ਗਈ ਹੋਵੇ, ਖੀਰੀ ਹੈ ਜੀ ਸ਼ਾਇਦ।
ਓਕੇ, ਖੀਰੀ ਹੈ।
ਹਾਂ, ਖੀਰੀ ਹੈ ਜੀ ਵੱਛੀ।
ਕਿੰਨੇ ਟਾਈਮ ਦੀ ਗੱਭਣ?
ਇਹ ਜੀ ਹੋ ਗਈ 5.5 ਮਹੀਨਿਆਂ ਦੀ।
5.5 ਮਹੀਨੇ, ਚੈੱਕ ਪਾਸ।
ਹਾਂਜੀ ਹਾਂਜੀ, ਚੈੱਕ ਕਰਾ ਕੇ ਦੇਵਾਂਗੇ ਆਪਾਂ
ਬਹੁਤ ਠੀਕ ਆ ਬਾਈ। ਆ ਫੁੱਲ ਕੱਦ, ਰਾਜੀ ਫੁੱਲ ਆ, ਢਾਂਚਾ ਕਮਾਲ ਦਾ, ਥਣ ਝੋਲੀ ਕਮਾਲ ਦੀ ਆ, ਗੱਭਣ ਆ, ਚੈੱਕ ਪਾਸ ਆ, ਦੰਦਾਂ ਚੋਂ ਕਰਮ ਵਾਲੀ ਖੀਰੀ ਆ ਬਈ। ਫੇਸ ਦੇਖੋ ਕਰਮ ਵਾਲੀ ਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ, ਕੱਦ ਬਈ ਫੁੱਲ ਆ, ਕਿਆ ਬਾਤ ਆ।
ਬਾਈ।
ਤੇ ਕੀ ਮੁੱਲ ਆ ਬਾਈ ਜਾਇਜ਼?
ਜਾਇਜ਼ ਜੀ ਬਾਈ ਜਮਾ।
ਜਮਾ ਜਾਇਜ਼ ਜੀ, ਲੈਣ ਦੇਣ ਵਾਲੇ।
ਬਸ ਲੈਣ ਦੇਣ ਹੋਊਗਾ ਜੀ 52,000 ਰੁਪਿਆ।
ਠੀਕ ਆ, 52,000 ਰੁਪਿਆ ਮੁੱਲ ਆ, ਮਾਨਤਾਨ ਵਿੱਚੋਂ।
ਐ ਲਈ ਤੁਹਾਨੂੰ ਵੀ ਦਿਖੀ ਜਾਂਦੀ ਆ ਬਾਈ, ਕੋਈ ਲੋਕਲ ਨਹੀਂ ਸੀਮਨ ਦੀ ਹੈਗੀ ਵੱਛੀ। ਠੀਕ ਹੈ, ਪਰ ਆਪਾਂ ਇਹਨੂੰ ਦੱਸ ਦਿਓ ਕਿ ਆਪਾਂ ਨੂੰ ਪਤਾ ਨਹੀਂ, ਇਹ ਝੂਠ ਕੋਈ ਨਹੀਂ ਬੋਲਣਾ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ। ਬਰਾਬਰ ਖੜੇ ਬਾਈ, ਪਰਲੇ ਪਾਸੇ ਜਾ ਕੇ ਕੱਦ ਦਿਖਾ ਦਈਏ। ਲੈ ਬਾਈ, ਕੱਦ ਦਾ ਐਸਟੀਮੇਟ ਲਾ ਲਿਓ, ਫੁੱਲ ਕੱਦ, ਸਮੀ ਬਲੀ ਫੁੱਲ ਆ, ਰਾਜੀ ਫੁੱਲ ਆ, ਗੱਬਣ ਆ, ਚੈੱਕ ਪਾਸ ਆ, ਦੰਦਾਂ ਚੋਂ ਖੀਰੀ ਆ। ਕੰਫਰਮ ਆ ਬਾਈ, ਖੀਰੀ ਹੋਈ ਆ ਨਾ?
ਬਾਈ ਹਾਂ ਜੀ, ਹਾਂਜੀ ਹਾਂਜੀ।
ਠੀਕ ਆ ਬਾਈ, ਕਿਆ ਬਾਤ,
ਕਿਉਂਕਿ ਪਹਿਲਾਂ ਮੈਨੂੰ ਇਹ ਲੱਗਦਾ ਸੀ ਕਿਉਂਕਿ ਡੈਡੀ ਨੇ ਲਈ ਹੈ, ਤਾਂ ਕਰਕੇ ਉਹਨਾਂ ਨੇ ਦੱਸਿਆ ਵੀ ਖੀਰ ਹੋਈ ਹੈ ਵੱਛੀ ਦੀ।
ਬਹੁਤ ਠੀਕ ਆ ਬਾਈ, ਮੁੱਲ ਵੀ ਜਾਇਜ਼ ਆ ਹਨਾ।
ਹਾਂਜੀ ਹਾਂਜੀ।
ਅੱਗੇ ਭਰਾ 3 ਨੰਬਰ, ਇਹ ਵੀ ਗੱਬਣ?
ਹਾਂਜੀ ਹਾਂਜੀ, ਇਹ ਵੀ ਗੱਭਣ ਹੈ ਜੀ, ਆਪਾਂ ਚੈੱਕ ਕਰਾ ਕੇ ਦੇਵਾਂਗੇ।
ਕਿੰਨੇ ਟਾਈਮ ਦੀ ਗੱਬਣ?
ਇਹ ਜੀ ਹੋ ਗਈ 5 ਮਹੀਨੇ ਤੋਂ ਕੋਈ 5-7 ਦਿਨ ਘੱਟ ਹੈ ਜੀ।
ਠੀਕ ਆ ਬਾਈ।
ਹਾਂ ਬਾਈ, ਆਪਾਂ ਐਵੇਂ ਝੂਠ ਕੋਈ ਨਹੀਂ ਬੋਲਦੇ, ਠੀਕ ਹੈ, ਆਪਾਂ ਨੂੰ ਪਤਾ ਮੈਨੂੰ ਸਾਰਾ ਕੁਝ ਇਹਨਾਂ ਬਾਰੇ, ਠੀਕ ਹੈ, ਕਿਉਂਕਿ ਅਸੀਂ ਜਾਨਵਰ ਵਿੱਚ ਨਾ ਲੋਕਲ, ਠੀਕ ਹੈ, ਜੇ ਬਾਹਰ ਸਟੇਟ ਦੇ ਵਿੱਚ ਜਾਂਦੇ ਤਾਂ 100 ਅਸੀਂ 100 ਕਰਦੇ ਹੁੰਦੇ ਆ, ਠੀਕ ਹੈ, ਪਰ ਨਹੀਂ ਅਸੀਂ ਕਰਨਾ ਇਹ ਚੀਜ਼ਾਂ, ਠੀਕ ਹੈ, ਕਿਉਂਕਿ ਸਾਡੇ ਤਾਂ ਧੱਬਾ ਲੱਗਿਆ ਵਾ ਵੀ ਇਹ ਝੂਠ ਬੋਲਦੇ ਆ, ਪਰ ਨਹੀਂ ਆਪਾਂ ਬੋਲਦੇ।
ਕੀ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ ਬਾਈ? ਸਹੀ ਗੱਲ ਆ। ਠੀਕ ਆ। ਠੀਕ ਆ ਬਾਈ।
ਹਾਂ
ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਚ ਥਣ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ
ਕੱਦ ਫੁੱਲ ਆ, ਬਰੀਡ ਚੰਗੀ ਆ, ਪ੍ਰਿੰਟ ਬਹੁਤ ਚੰਗਾ, ਫੇਸ ਦਿਖਾਵਾਂਗੇ।
ਹਾਂਜੀ
ਫੇਸ ਦੀ ਕੁਆਲਿਟੀ ਕਰਮ ਵਾਲੀ ਦੀ ਬਹੁਤ ਚੰਗੀ ਆ ਬਾਈ। ਤੋਰਾ ਤਾਰਾ ਦੇਖੋ, ਕਿਆ ਬਾਤ ਆ, ਚੰਗੀ ਆ ਵੱਛੀ, ਪੱਧਰ ਪੁੱਧਰ ਆ ਬਾਈ,
ਹਾਂਜੀ। ਤੇ ਬਾਕੀ ਬਾਈ ਬਸ ਆਏ ਆ, ਬਸ ਹੋਰ ਆਪਾਂ ਜਾ ਕੇ ਹਜੇ ਮੰਨ ਲਓ ਕਿ 4 ਮਹੀਨੇ ਪਏ ਆ ਵੱਛੀ ਦੇ ਵਿੱਚ, ਗਾਹਾਂ ਬੰਦਾ ਜਾ ਕੇ ਸਾਂਭ ਲਏ ਤਾਂ ਪੂਰੀ ਵਧੀਆ ਵੱਛੀ ਬਣ ਜੂ ਇਹ।
ਕੱਦ ਫੁੱਲ ਆ। 4 ਮਹੀਨਿਆਂ ਨੂੰ ਤਾਂ ਬਈ ਜੇ ਕਿਤੇ ਚੰਗੀ ਸਮਾਈ ਹੋ ਗਈ ਨਾ, ਬੈਠ ਨੇ ਕੋਸਰੀ ਕੋਸੀ ਬਣ ਜਾਣਾ ਹਨਾ।
ਹਾਂ ਹਾਂ ਬਾਈ ਹਾਂ।
ਤੋਰਾ ਤਾਰਾ ਕਮਾਲ ਦਾ, ਫੇਸ ਬੜਾ ਚੰਗਾ, ਕੱਦ ਫੁੱਲ, ਪ੍ਰਿੰਟ ਚੰਗਾ। ਮੁੱਲ ਕੀ ਆ ਜਾਇਜ਼ ਬਾਈ?
ਬਾਈ ਜਮਾ ਜਾਇਜ਼ ਇਹਦਾ 50,000 ਰੁਪਈਆ ਜੀ।
ਮਾਨਤਾਨ ਹੋ ਗਈ।
ਬਾਈ ਦੇਖੋ ਤੁਸੀਂ ਵੀ ਦੇਖਦੇ ਹੋ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਚੰਗੀ ਵੱਛੀ ਗੱਭਣ ਹੋ ਜਾਂਦੀ ਆ, ਕੋਈ ਆਮ ਬੰਦਾ 60-65,000 ਰੁਪਏ ਤੋਂ ਘੱਟ ਦਿੰਦਾ ਨਹੀਂ, ਠੀਕ ਆ।
ਸਹੀ ਗੱਲ ਆ ਬਾਈ।
ਇਹ ਜਿਹੀ ਵੱਛੀ ਹੋਵੇ 60-65,000 ਰੁਪਏ ਦਿੰਦਾ ਨਹੀਂ। ਆਪਾਂ ਵੀ ਇਹ ਗੱਲ ਕਹਿੰਦੇ ਚਲੋ ਕੋਈ ਗੱਲ ਨਹੀਂ ਯਾਰ, ਆਪਾਂ ਵੀ ਬਹੁਤ ਟਾਈਮ ਬਾਅਦ ਮੈਂ ਵੀਡੀਓ ਪਾ ਰਿਹਾ, ਕੋਈ ਗੱਲ ਨਹੀਂ, ਫਿਰ ਕੀ ਹੁੰਦਾ।
ਠੀਕ ਆ ਬਾਈ।
ਹਾਂ ਜਾਇਜ਼ ਆ, ਕੋਈ ਮਾਣ ਤਾਣ ਮੰਨ ਲਓ ਕਿ ਕੋਈ ਬਾਹਲਾ ਕਰਨ ਲੱਗ ਗਿਆ, ਕੋਈ ਗੱਲ ਨਹੀਂ ਕਰ ਦਾਂਗੇ ਕੋਈ 500-1000 ਰੁਪਿਆ।
ਮੁੱਲ ਜਮਾ ਜਾਇਜ਼ ਆ ਬਾਈ। ਠੀਕ ਆ ਬਾਈ, ਮਾਨਤਾਨ ਹੋ ਜੀ।
ਹਾਂ
ਫੇਸ ਦੇਖੋ, ਫੇਸ ਬੜਾ ਚੰਗਾ, ਕੁਆਲਿਟੀ ਵੱਛੀ ਚ ਬਹੁਤ ਆ ਬਾਈ ਹਨਾ, ਥੋੜੀ ਜਿਹੀ ਸਮਾਈ ਭਾਲਦੀ ਆ।
ਹਾਂ ਸਮਾਈ ਬਾਈ, ਸਮਾਈ ਵਾਲੇ ਪਾਸੋਂ ਘੱਟ ਆਈ ਵੀ ਆ, ਠੀਕ ਆ।
ਹਾਂ।
ਬਸ ਜੇ ਸਮਾਈ ਹੋ ਜੇ ਪੂਰੇ ਬਾਈ, ਬਾਕੀ ਤੁਹਾਨੂੰ ਵੀ ਪਤਾ ਜੇ ਇਹੀ ਵੱਛੀ ਮੰਨ ਲਓ ਕਿ ਪੂਰੀ ਸਮਾਈ ਸਮਾਈ ਹੁੰਦੀ, ਅਗਲੇ ਨੇ ਵੀ ਸਾਨੂੰ ਪੂਰੀ ਕੱਸ ਕੇ ਦੇਣੀ ਸੀ, ਹਨਾ।
ਸਹੀ ਗੱਲ ਆ ਬਾਈ।
ਆਪਾਂ ਜੇ ਇਹੋ ਜਿਹੀ ਆਪਾਂ ਚੀਜ਼ ਦੱਸਤੀ ਤੁਹਾਨੂੰ ਸਾਰੀਆਂ, ਆਪਾਂ ਤਿੰਨੇ ਜਾਨਵਰ ਸਾਰਿਆਂ ਦੇ ਤੁਹਾਨੂੰ ਸੱਚੀ ਸੱਚੀ ਕਹਾਣੀ ਦੱਸਤੀ ਵੀ ਆਹ ਆਹ ਵੀਰੇ ਇਹਨਾਂ ਦੇ ਵਿੱਚ ਕੁਆਲਿਟੀ ਆ, ਠੀਕ ਆ, ਕੁਆਲਿਟੀ ਸਾਰਿਆਂ ਦੇ ਹਾਈਟ ਵੇਲ ਸਾਰਿਆਂ ਦੀ ਓਕੇ ਆ, ਬਰੀਡ ਵੱਲੋਂ ਕੋਈ ਵੀ ਤਿੰਨੇ ਜਾਨਵਰ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਇਹਨਾਂ ਦੇ ਵਿੱਚ, ਠੀਕ ਹੈ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ।
ਕੋਈ ਆਪਾਂ ਇੱਕ ਗੱਲ ਹੋਰ ਵੀ ਆ, ਉਹਦੀ ਜਿਹੜੀ ਉਹ ਆ ਯੂਟਰਸ ਉਹ ਕਲੀਅਰ ਕਰਵਾ ਕੇ ਦੇਵਾਂਗੇ, ਕੋਈ ਬੰਦਾ ਹੋਵੇ, ਠੀਕ ਹੈ, ਉਹਨਾਂ ਦੀ ਬੱਚੇਦਾਨੀ ਕਲੀਅਰ ਕਰਾ ਕੇ ਦੇਵਾਂਗੇ, ਠੀਕ ਹੈ।
ਓਕੇ ਓਕੇ, ਠੀਕ ਆ।
ਆਪਾਂ ਡਾਕਟਰ ਕੋਈ ਵੀ ਡਾਕਟਰ ਲੈ ਆਇਓ, ਆਪਦੇ ਚੈੱਕ ਕਰਕੇ ਲੈ, ਸਾਡੇ ਡਾਕਟਰ ਸਾਡੇ ਤੇ ਵੀ ਭਾਵੇਂ ਭਰੋਸਾ ਨਾ ਰੱਖਿਓ।
ਓਕੇ ਬਾਈ, ਜ਼ਰੂਰੀ ਆ।
ਹਾਂ
ਤੇ ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਠੀਕ ਹੈ ਬਾਈ।